ਰੇਲ ਗੱਡੀ 'ਚ ਆ ਜਲੰਧਰ ਉਰੀ ਆ, ਜਦ ਢਾਈ ਰੁਪਏ ਟਿਕਟ ਤਾਂ ਗੱਡੀ ਦਾ।
ਜੇ ਅਸੀਂ ਸਾਡੀ ਬਰਾਤ ਆ ਗਈ ਤਾਂ ਰੋਟੀ ਮੰਗ ਕੇ ਦਿੰਦੇ ਤੇ ਵੀ ਅੱਜ ਰੋਟੀ ਤੁਹਾਡੀ ਬਰਾਤ ਨੂੰ ਅਸੀਂ ਕਰਾਂਗੇ।
ਉਹ ਤਾਂ ਬਹੁਤ ਠੀਕ ਤਾ, ਥੋੜੇ ਜਿਹੇ ਪੈਸਿਆਂ ਨਾਲ ਵਿਆਹ ਹੋ ਗਿਆ ਤਾ ਸਾਲਾ। ਹੋਰ ਆਹੀ ਲੱਗ ਗਿਆ ਤਾਂ ਹਜ਼ਾਰ ਦੋ ਹਜ਼ਾਰ।
ਕਿੰਨੇ ਕੁ ਲੱਗ ਗਏ ਸੀ?
ਇੱਕ ਬਰਾਤ ਸਾਡੇ ਰੁਕੀ ਦੀ ਚਾਰ ਦਿਨ।
ਉਹਦਾ ਆ ਕੇ ਨੱਥ ਚੂੜਾ ਚੜਾ ਜਾਂਦਾ ਵੀ ਤੁਹਾਨੂੰ ਬਚਾਤਾ, ਹੋਰ ਕੁਛ ਨਹੀਂ ਕਰਿਆ।
ਇੱਕ ਸੌ ਪੱਚੀ ਰੁਪਏ ਤਨਖਾਹ ਤੀ ਮੇਰੇ ਜੱਟ ਗੱਲ ਸਾਲ ਦੀ।
ਸਾਲ ਦੀ।
ਹੂੰ, ਤਿੰਨ ਸਾਲ ਲਾਏ ਤੇ ਤਿੰਨ ਇੰਨੇ ਇੰਨਾ।
ਰੋੜਾ ਚੱਕ ਪੰਜ ਛੇ ਲੀਟਰ ਨਿਕਲੇ ਉਹਨੇ ਥੱਲੇ ਤੇ।
ਪ੍ਰੋਗਰਾਮ ਰੌਣਕ ਸੱਥਾਂ ਦੀ ਤਹਿਤ ਪਹੁੰਚਿਆ ਪਿੰਡ ਉੱਚਾ ਰਿਉਣੇ ਦੇ ਵਿੱਚ, ਜਿੱਥੇ ਬਹੁਤ ਸਾਰੇ ਬਜ਼ੁਰਗ ਸਾਨੂੰ ਸੱਥ ਦੇ ਵਿੱਚ ਬੈਠੇ ਨਜ਼ਰ ਆਏ। ਇਹਨਾਂ ਨਾਲ ਗੱਲਬਾਤ ਕਰਾਂਗੇ ਅ, ਕਿ ਕਿਸ ਤਰੀਕੇ ਨਾਲ ਆਪਣਾ ਸਮਾਂ ਬਿਤਾਉਂਦੇ ਨੇ, ਕਿਵੇਂ ਜ਼ਿੰਦਗੀ ਦਾ ਤਜਰਬਾ ਜਿਹੜਾ ਇਹਨਾਂ ਨੇ ਹੁਣ ਤੱਕ ਆਪਣੀ ਜ਼ਿੰਦਗੀ ਨੂੰ ਹੰਢਾਇਆ, ਕੀ ਕੁਝ ਜ਼ਿੰਦਗੀ ਦੇ ਵਿੱਚ ਦੇਖਿਆ ਹੈ। ਤਮਾਮ ਗੱਲਾਂ ਬਾਤਾਂ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਜੀ?
ਤਾਂ ਤਾਂ ਕ੍ਰਿਸ਼ਨ ਲਾਲ ਆ ਜੀ।
ਅੱਗੇ ਨੂੰ ਆ ਜਾਓ ਜੀ ਮਾੜਾ ਜਿਹਾ।
ਬਕਬੂਰੀ ਦੇ ਦੱਸ ਦਿਓ।
ਠੀਕ ਹੈ। ਬਾਬਾ ਜੀ, ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਉਮਰ ਤਾਂ ਜੀ ਸੱਤਰ ਦੇ ਉੱਪਰ ਹੈ, ਅੱਸੀ ਸੱਤਰ ਪਝੱਤਰ ਦੇ ਗੇੜ।
ਅੱਛਾ, ਬਹੁਤ ਕੁਝ ਦੇਖ ਲਿਆ, ਸਰਕਾਰਾਂ ਬਹੁਤ ਦੇਖ ਲਈਆਂ। ਇਹ ਜਿਹੜਾ ਹੁਣ ਸਮਾਂ ਚੱਲ ਰਿਹਾ ਹੈ ਨਾ, ਤੇ ਪ- ਅੱਜ ਤੋਂ ਪੰਜਾਹ ਸਾਲ ਪਹਿਲਾਂ ਦਾ ਸਮਾਂ ਸੀ, ਕਿਵੇਂ ਬਦਲਾਅ ਕਿੰਨਾ ਕੁ ਦੇਖਦੇ ਹੋ ਤੁਸੀਂ?
ਬਦਲਾਅ ਕਰਕੇ ਜੀ ਕਿਆ ਕਰਾਂਗੇ? ਆਹ ਬਦਲਾਅ ਕਰਿਆ ਤਾਂ ਇਹਨਾਂ ਇਹਨਾਂ ਨੇ ਪਾਰਟੀ ਬਣਾਤੀ।
ਹੂੰ।
ਅਸੀਂ ਤਾਂ ਇਹੀ ਕੁਝ ਚਾਹੁੰਦੇ ਹਾਂ। ਅਸੀਂ ਬਦਲਾਅ ਕਰਿਆ ਤਾਂ ਇਹ ਪਾਰਟੀ ਦਾ ਸਾਰੇ ਪੰਜਾਬ 'ਚ ਵਿੱਚ ਲਾ ਲਓ ਵੀ ਚੰਗਾ ਕੰਮ ਕਰੂਗੀ। ਇਹ ਤਾਂ ਪਿੰਡਾਂ 'ਚ ਸਮਾਂ ਤੇ ਪਾਰਟੀਆਂ ਬਣਾਤੀਆਂ ਸਾਡੇ ਖਾਤਰ ਤਾਂ। ਹਾਂਜੀ, ਪਰ ਅਸੀਂ ਕੋਈ ਜਾਣਦੇ ਜੀ ਅਸੀਂ ਤਾਂ ਹੋਰ।
ਨਹੀਂ, ਅ, ਪਿੰਡਾਂ 'ਚ ਪਾਰਟੀ ਕਿਵੇਂ, ਮਤਲਬ ਪਿੰਡ 'ਚ ਪਾਰਟੀ ਵਧੀਆ ਅੱਜ ਵੀ ਤੁਹਾਡੇ?
ਹੋ ਗਈ ਜੀ, ਹੋਰ ਕਿਆ। ਜਾਂ ਕਿਸੇ ਹੁਣ ਇੱਕ ਮੁੱਖ ਬੰਦਾ ਮੂਹਰੇ ਹੋ ਗਏ, ਤੁਸੀਂ ਹੋ ਗਏ ਮੂਹਰੇ, ਤੁਸੀਂ ਆਪਣੇ ਆਪਣੇ ਬੰਦਿਆਂ ਨੂੰ ਦੇਖਣਾ ਤੂੰ।
ਅੱਛਾ, ਇੱਕੋ ਇੱਕੋ ਪਾਰਟੀ ਦੀ ਅੱਗੇ ਕਈ ਧੜੇ ਬਣਾਤੇ।
ਧੜੇ ਬਣਾਤੇ ਜੀ।
ਅੱਛਾ।
ਨਾ ਸਾਨੂੰ ਜਿੱਦਾਂ ਦੀ ਇਹ ਸਰਕਾਰ ਆਈ ਹੈ, ਨਾ ਸਾਡਾ ਰਾਸ਼ਨ ਬੰਦ ਕਰਤਾ ਇਹਨਾਂ ਨੇ, ਸਾਡੀਆਂ ਪੈਨਸ਼ਨ ਕੋਈ ਨਹੀਂ ਵਧਾਈ। ਬੀਬੀਆਂ ਨੂੰ ਹਜ਼ਾਰ ਰੁਪਈਆ ਪੱਤਾ ਕਰਿਆ ਤਾਂ ਉਹ ਨਹੀਂ ਦਿਆ ਦਿਆ ਕਿਆ ਇਹਨਾਂ ਨੇ ਜੀ।
ਬਾਬਾ ਜੀ, ਇੱਕ ਇਹ ਦੱਸੋ ਵੀ ਜਿਵੇਂ ਤੁਸੀਂ ਪੰਜਾਹ ਸਾਲ ਪਹਿਲਾਂ ਦੀ ਗੱਲ ਕਰਦੇ ਹੋ ਨਾ, ਤੁਹਾਡੀ ਸੱਤਰ ਸਾਲ ਤੋਂ ਉੱਪਰ ਉਮਰ ਹੋ ਗਈ, ਅ, ਉਦੋਂ ਮਤਲਬ ਕੋਈ ਫ੍ਰੀ ਵਾਲੀਆਂ ਸਹੂਲਤਾਂ ਵੀ ਨਹੀਂ ਸੀ ਹੁੰਦੀਆਂ ਹੈ ਨਾ, ਤੇ ਉਦੋਂ ਤੁਹਾਡਾ ਟਾਈਮ ਪਾਸ ਵੀ ਵਧੀਆ ਹੁੰਦਾ ਸੀਗਾ।
ਤਾਂ ਠੀਕ ਹੁੰਦਾ ਤਾਂ ਜੀ, ਵਧੀਆ, ਇਹਦੇ ਨਾਲ ਵੀ ਇਹਦੇ ਨਾਲ ਵੀ ਚੰਗਾ ਤਾਂ ਜੀ।
ਹਾਂ।
ਹਾਂਜੀ।
ਮਤਲਬ ਮਹਿੰਗਾਈ ਘੱਟ ਸੀ ਉਦੋਂ?
ਮਹਿੰਗਾਈ ਘੱਟ ਤੀ ਜੀ, ਆਮਦਨ ਵੀ ਘੱਟ ਤੀ, ਪੈਸਾ ਵੀ ਘੱਟ ਬਣਦਾ ਤਾ।
ਵਿਆਹ ਅੱਜ ਕੱਲ੍ਹ ਪੈਲਸਾਂ ਮੂਲਸਾਂ 'ਚ ਹੋ ਰਹੇ ਨੇ, ਉਦੋਂ ਪਿੰਡਾਂ 'ਚ ਹੀ ਹੁੰਦੇ ਸੀਗੇ?
ਪਿੰਡਾਂ 'ਚ ਕਰਦੇ ਜੀ।
ਹੂੰ।
ਹਾਂਜੀ, ਬੜੇ ਵਧੀਆ ਕੰਮ ਹੁੰਦੇ ਤੇ ਪਹਿਲਾਂ।
ਖਰਚਾ ਕਿੰਨਾ ਕੁ ਹੁੰਦਾ ਸੀ ਉਦੋਂ?
ਖਰਚਾ ਤਾਂ ਅਸੀਂ ਜਿੰਨਾ ਕੁ ਆਪਾਂ ਕਰ ਸਕੀਏ ਉਨਾ ਕੁ ਹੁੰਦਾ ਤਾ, ਚਾਹੇ ਵੱਧ ਕਰ ਲਓ ਚਾਹੇ ਘੱਟ ਕਰ ਲਓ।
ਫਿਰ ਵੀ ਮਤਲਬ ਕੁੱਲ ਮਿਲਾ ਕੇ ਵੀ ਦਸ ਵੀਹ ਹਜ਼ਾਰ 'ਚ ਵਿਆਹ ਹੋ ਜਾਂਦਾ ਸੀ?
ਹਾਂ ਜੀ, ਇੰਨਾ ਕੁ ਤਾਂ ਹੋ ਹੀ ਜਾਂਦਾ ਤਾ, ਦਸ ਵੀਹ ਘੱਟ ਵੱਧ ਲਾ ਲਓ।
ਲੱਖ ਤੇ ਪਹੁੰਚ ਗਿਆ ਕੰਮ ਇੰਨਾ, ਦਸ ਪੰਦਰਾਂ ਲੱਖ।
ਕਰੋੜਾਂ 'ਚ ਚਲਿਆ ਗਿਆ ਜੀ, ਲੱਖਾਂ ਦਾ ਹੁਣ ਤਾਂ ਕਰੋੜਾਂ 'ਚ ਚਲਾ ਗਿਆ। ਹਾਂ, ਪੰਗਾ ਆਪ ਲੈਂਦੇ ਆ।
ਨਹੀਂ, ਬਰਾਤਾਂ ਕਹਿੰਦੇ ਉਦੋਂ ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਪਿੰਡਾਂ 'ਚ ਠਹਿਰਦੀਆਂ ਸੀ, ਗੱਲ ਸਹੀ ਹੈ?
ਬਾਈ ਇਹ ਤਾਂ ਸਾਡੇ ਥੋੜ੍ਹੇ ਚੱਲਿਆ ਕੰਮ, ਇੱਕ ਇੱਕ ਦੋ ਦਿਨ ਤਾਂ ਕੋਈ ਨਹੀਂ ਰਹੀ ਹੈ।
ਹਾਂ।
ਬਰਾਤ ਕਰਦੀ ਹੈ, ਬਹੁਤਾ ਕਰਦੀ ਹੈ।
ਹਾਂ।
ਮੇਰੀ ਰਹੀ ਆ ਬਈ ਦੋ ਦਿਨ।
ਉਹ ਕਿਤੇ ਪਿਛਲਾ ਸਮਾਂ ਤਾਂ।
ਨਾ ਤੁਹਾਡੇ ਤੁਹਾਡਾ ਤੁਹਾਡੇ ਤੋਂ ਪੁੱਛਾਂਗੇ ਜੀ।
ਹਾਂਜੀ ਹਾਂ, ਸਾਡੇ ਹੁੰਦੇ ਤਾਂ ਕੋਈ ਨਹੀਂ ਹੋਈ ਜੀ।
ਅੱਛਾ।
ਹਾਂਜੀ, ਇੱਕ ਬਰਾਤ ਸਾਡੇ ਰੁਕੀ ਤੀ ਚਾਰ ਦਿਨ, ਸਾ- ਸਾਡੇ ਸਾਡੇ ਬਰਾਦਰੀ 'ਚ ਤੀ ਉਹ ਜੀ।
ਅੱਛਾ। ਹਾਂ। ਹਾਂ।
ਅੰਨੀ ਝੱਕੜ ਆ ਗਿਆ ਜੀ, ਉਹ ਸਭ ਕੁਝ ਉਹਨਾਂ ਦੇ ਤਾਂਗਾ ਤੂੰਗਿਆਂ ਪਰ ਆਈ ਤੀ ਬਰਾਤ, ਉਲਟਾ ਤੀ ਤੀ ਉਹ ਫਿਰ ਚਾਰ ਦਿਨ ਰੱਖੀ ਤੀ ਅਸੀਂ।
ਅੱਛਾ।
ਹਾਂਜੀ, ਫਿਰ ਉਹਦੇ ਵਿੱਚ ਹੋਰ ਤਾਂ ਜੀ ਸਾਡੇ ਪਿੰਡ ਦੇ ਵਿੱਚ ਜੇ ਅਸੀਂ ਸਾਡੀ ਬਰਾਤ ਆ ਗਈ ਤਾਂ ਰੋਟੀ ਮੰਗ ਕੇ ਦਿੰਦੇ ਤੇ ਵੀ ਅੱਜ ਰੋਟੀ ਤੁਹਾਡੀ ਬਰਾਤ ਨੂੰ ਅਸੀਂ ਕਰਾਂਗੇ।
ਅੱਛਾ, ਇੰਨਾ ਭਾਈਚਾਰਾ ਸੀ ਉਦੋਂ?
ਹਾਂਜੀ, ਪਿੰਡ ਦੇ ਕ- ਮਦਦ ਕਰਦੇ ਤੇ ਪਿੰਡ ਦੇ ਮਦਦ ਕਰਦੇ ਤੇ ਵੀ ਅੱਜ ਰੋਟੀ ਸਾਡੇ ਕੰਨੀ ਆ, ਦੂਆ ਕਹਿੰਦਾ ਸਾਡੇ ਕੰਨੀ ਆ।
ਉਦੋਂ ਮਤਲਬ ਕੋਈ ਅਹ, ਦਿਖਾਵਾ ਵੀ ਨਹੀਂ ਸੀਗਾ, ਸੌਖਾ ਹੀ ਕੰਮ ਚੱਲ ਜਾਂਦਾ ਸੀ।
ਨਾ ਕੋਈ ਸੌਖਾ ਹੀ ਹੈ ਜੀ।
ਹੁਣ ਤਾਂ ਕਹਿੰਦੇ ਵੀ ਰੋਟੀ ਨਾਲ ਦਸ ਬਾਰਾਂ ਆਈਟਮਾਂ ਚਿਕਨ ਦੀਆਂ ਹੋਣੀਆਂ ਚਾਹੀਦੀਆਂ ਨੇ।
ਇਹ ਤਾਂ ਹੈ ਜੀ, ਪਹਿਲਾਂ ਅਗਲਾ ਕਹਿੰਦਾ ਮੀਟ ਲਿਆਓ ਜੀ, ਮੱਛੀ ਦਾ ਲਿਆਓ ਜੀ, ਮੁਰਗੇ ਦਾ ਲਿਆਓ ਜੀ, ਬੱਕਰੇ ਦਾ ਲਿਆਓ ਜੀ।
ਹੂੰ।
ਹੁਣ ਤਾਂ ਆਹ ਕੰਮ ਚੱਲ ਪਏ। ਹੁਣ ਕਰਜ਼ਾਈ ਆਪਾਂ ਕਾਹਤੇ ਹੋਏ ਆ? ਜੇ ਇੰਨਾ ਖਰਚਾ ਕਰਦੇ ਆ ਤਾਂ ਸਰਕਾਰ ਨੂੰ ਆਪਾਂ ਕਹਿੰਦੇ ਹਾਂ ਸਾਡਾ ਲੋਨ ਮਨਜ਼ੂਰ ਕਰੋ, ਸਾਡਾ ਕਰਜ਼ਾ ਮਾਫ ਕਰੋ। ਆਪਾਂ ਨਾ ਚੱਕੋ ਇੰਨਾ ਕਰਜ਼ਾ, ਆਪਾਂ ਸੋਚੋ, ਆਪਾਂ ਜਾਂ ਕਰਜ਼ਾ ਲੈ ਲੈਣਾ ਭਰਨਾ ਹੀ ਨਹੀਂ, ਉਹ ਕਰਜ਼ਾ ਹੋਣਾ ਹੀ ਹੈ। ਸਰਕਾਰਾਂ ਕਿੱਥੇ ਤੇ ਮੁ- ਪੂਰੇ ਕਰਨਗੀਆਂ? ਸਰਕੂਰ ਸਰਕੂਰ ਸਰਕਾਰਾਂ ਦਾ ਖਰਚਾ ਆਪਾਂ ਨਜਾਇਜ਼ ਉਹਨਾਂ ਨੂੰ ਕਹਿ ਰਹੇ ਹਾਂ ਵੀ ਖਰਚਾ ਕਰੋ, ਆਪਾਂ ਹੀ ਖਰਚਾ ਦੇਖ ਕੇ ਸੋਚ ਕੇ ਕਰੋ।
ਮਤਲਬ ਪਹਿਲਾਂ ਤਾਂ ਸਾਈਕਲ ਨਾਲ ਹੀ ਕੰਮ ਚੱਲ ਜਾਂਦਾ ਸੀਗਾ, ਜਿਹੜੀ ਗੱਡੀਆਂ ਗੁੱਡੀਆਂ ਆ ਗਈਆਂ ਹੁਣ, ਇਹਦੇ ਕਰਕੇ ਮਤਲਬ ਸਿਸਟਮ ਵੱਧ ਗਿਆ।
ਸਾਈਕਲ ਨਾਲ ਸਾਈਕਲ ਜੀ, ਸਾਈਕਲ ਗੱਡਿਆਂ 'ਚ ਗੱਡਿਆਂ 'ਚ ਬਰਾਤਾਂ ਗਈਆਂ ਜੀ, ਗੱਡਿਆਂ 'ਚ ਬਰਾਤਾਂ। ਹੋਰ ਦੱਸੋ ਜੀ।
ਹੁਣ ਤਾਂ ਗੱਡੇ ਹੋਣੇ ਨਹੀਂ ਪਿੰਡਾਂ 'ਚ, ਹਨਾ?
ਹੁਣ ਗੱਡੇ ਕਿੱਥੇ ਜੀ? ਗੱਡੇ ਖਤਮ ਹੋ ਗਏ।
ਹੂੰ।
ਮੈਂ ਇੰਨਾ ਕੁ ਜਾਣਦਾ, ਹੁਣ ਕਿਸੇ ਹੋਰ ਤੇ ਲੈ ਲਓ ਸਲਾਹ।
ਬਾਬਾ ਜੀ, ਕੀ ਨਾਮ ਹੈ ਜੀ?
ਇਹ ਕਿਆ ਦੱਸੋ,
ਮੈਨੂੰ ਨਹੀਂ ਕਰਨਾ।
ਤੁਸੀਂ ਆ ਜਾਓ ਅੱਗੇ ਨੂੰ।
ਇਹਦਾ ਪਿੱਛੇ ਪਿੱਛੇ ਤਾਂ ਮਰ ਜਾ ਕਹਿੰਦੇ।
ਨਾਮ ਦੱਸੋ ਬਾਬਾ ਜੀ, ਨਾਮ ਦੱਸੋ ਜੀ, ਨਾਮ ਦੱਸੋ।
ਨਹੀਂ ਨਹੀਂ
ਨਹੀਂ, ਕੁਛ ਨਹੀਂ ਪੁੱਛਦਾ, ਇੱਕ ਸੁੱਤਾ ਆ ਜਾਓ ਅੱਗੇ ਨੂੰ, ਆ ਜਾਓ।
ਹੈਂ ਜੈਮਲ ਸਿੰਘ ਹੈ।
ਨਾਮ ਦੱਸੋ। ਠੀਕ ਹੈ ਬਾਬਾ ਜੀ, ਜਿਹੜਾ ਮਤਲਬ ਅੱਜ ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਹੋਊਗੀ ਜੀ ਸੱਠ ਪੈਂਹਠ ਸਾਲ ਦੀ ਹੋਊ।
ਅੱਛਾ, ਜਿਹੜਾ ਮਤਲਬ ਜਦੋਂ ਤੁਹਾਡਾ ਜਨਮ ਹੋਇਆ ਜਾਂ ਉਸ ਤੋਂ ਬਾਅਦ ਤੁਸੀਂ ਦੇਖਿਆ ਮਾਹੌਲ ਪੰਜਾਬ ਦੇ ਅੰਦਰ ਤੇ ਹੁਣ ਦਾ ਮਾਹੌਲ ਦੇਖਦੇ ਹੋ ਲੀਡਰਾਂ ਦਾ, ਕਿੰਨਾ ਕੁ ਬਦਲਾਅ ਆ ਗਿਆ?
ਹਾਂ,
ਉਦੋਂ ਲੀਡਰ ਚੰਗੇ ਹੁੰਦੇ ਸੀਗੇ ਕਿ ਅੱਜ ਚੰਗੇ ਨੇ ਲੀਡਰ?
ਉਦੋਂ ਵਧੀਆ ਤੀ ਜੀ, ਉਦੋਂ ਵਧੀਆ ਤੀ।
ਉਹ ਕਿਵੇਂ?
ਇੰਦਰਾ ਗਾਂਧੀ ਕਈ ਕਈ ਸਾਲ ਕਰਕੇ ਜੀ ਠੀਕ ਤੀ। ਹਾਂ, ਹੁਣ ਨਹੀਂ।
ਪੰਜਾਬ ਦੇ ਲੀਡਰ ਵੀ ਉਦੋਂ ਕਹਿੰਦੇ ਵਧੀਆ ਸੀਗੇ, ਹਨਾ? ਤੇ ਉਹ ਮਤਲਬ ਕੀ ਸੀ ਉਹਨਾਂ ਨੂੰ, ਮਤਲਬ ਕਿ ਲਾਲਚ ਨਹੀਂ ਸੀ ਜਾਂ ਲੋਕਾਂ ਨਾਲ ਖੜਦੇ ਸੀ, ਜ਼ਿਆਦਾ ਕੰਮ ਕਰਨ ਵਾਲੇ ਲੀਡਰ ਸੀ, ਇਹ ਕਿ ਇਸ ਤੋਂ ਇਲਾਵਾ ਕੋਈ ਹੋਰ ਵੀ ਜਿਹੜੀ ਕਮੀ ਅੱਜ?
ਲੋਕਾਂ ਦਾ ਕੰਮ ਕਰਦੇ ਤੇ ਜੀ, ਕੰਮ ਕਰਦੇ ਤੇ ਲੋਕਾਂ ਦਾ। ਹਾਂ, ਹੁਣ ਤਾਂ ਪਾਰਟੀਆਂ ਬਣ ਗਈਆਂ।
ਕਹਿੰਦੇ ਉਦੋਂ ਲੀਡਰ ਨੇ ਜਿਹੜੇ ਉਹ ਗਨਮੈਨ ਵੀ ਇੱਕ ਅੱਧੇ ਹੁੰਦਾ ਸੀ ਨਾਲ, ਹੁਣ ਤਾਂ ਪੰਦਰਾਂ ਪੰਦਰਾਂ ਵੀਹ ਵੀਹ ਪੰਜਾਹ ਪੰਜਾਹ ਚੱਕੀ ਫਿਰਦੇ ਨੇ।
ਤਾਂ ਬਹੁਤ ਹੈ ਜੀ, ਹੁਣ ਤਾਂ ਗੱਲੇ ਨਾ ਕਰ, ਇੱਕ ਹੁੰਦਾ ਤਾਂ ਜ਼ਿਆਦਾ, ਇੱਕ ਜਾਂ ਦੋ ਬਸ
ਅੱਛਾ, ਮਤਲਬ ਉਹਨਾਂ ਨੂੰ ਲੋਕਾਂ ਦਾ ਵੀ ਕੋਈ ਡਰ ਨਹੀਂ ਸੀ ਹੁੰਦਾ ਜਾਂ ਆਪਣੇ ਕਿਸੇ ਵਿਰੋਧੀ ਦਾ ਵੀ, ਉਹ ਆ ਕੇ ਲੋਕਾਂ ਕੋਲ ਠਹਿਰਦੇ ਸੀ, ਲੋਕਾਂ ਨਾਲ ਮਤਲਬ ਇੰਨਾ ਮਿਲਵਰਤਨ ਕਰਦੇ ਸੀਗੇ। ਤੁਸੀਂ ਦੇਖਿਆ ਹੋਇਆ ਮਾਹੌਲ ਉਹ।
ਕਰਦੇ ਤੇ ਆਉਂਦੇ ਤੇ ਠਹਿਰਦੇ ਤੇ ਗੱਲਬਾਤ ਕਰਦੇ ਤੇ। ਹਾਂ,
ਇੱਕ ਬਾਬਾ ਜੀ, ਹੁਣ ਜਿਵੇਂ ਅੱਜ ਕੱਲ੍ਹ ਦੀ ਜਿਹੜੀ ਜ਼ਿੰਦਗੀ ਹੈ ਲੋਕਾਂ ਦੀ, ਲੋਕ ਕਹਿੰਦੇ ਵੀ ਅਸੀਂ ਜਿੰਨਾ ਮਰਜ਼ੀ ਪੈਸਾ ਕਮਾ ਲਈਏ ਫਿਰ ਵੀ ਸਾਨੂੰ ਕੋਈ ਫਾਇਦਾ ਨਹੀਂ ਹੈਗਾ। ਉਹ ਟਾਈਮਾਂ ਦੇ ਵਿੱਚ ਸੰਤੁਸ਼ਟੀ ਸੀਗੀ, ਉਹ ਕਿਵੇਂ ਸੀਗੀ?
ਉਹ ਤਾਂ ਬਹੁਤ ਵਧੀਆ ਤੀ ਜੀ। ਹਾਂ, ਬਹੁਤ ਚੰਗੀ ਤੀ ਉਹ।
ਲੋਕ ਮਤਲਬ ਸੰਤੁਸ਼ਟ ਕਾਹਤੋਂ ਸੀਗੇ ਤੁਹਾਡੇ ਟਾਈਮ 'ਚ?
ਹੁਣ ਤਾਂ ਲੋਕ ਪੈਸੇ ਮਗਰ ਭੱਜ ਲਏ ਜੀ। ਹਾਂ, ਜ਼ਿਆਦਾ ਨਹੀਂ ਤਾਂ ਇਹ ਕੰਮ ਨੋ। ਬਹੁਤ ਵਧੀਆ ਟਾਈਮ ਲੰਘਦਾ ਤਾ। ਹਾਂ,
ਇਹ ਫਰਕ ਕਾਹਤੋਂ ਆ ਗਿਆ ਇੰਨਾ? ਲੱਗਦਾ ਕੀ ਆ, ਕਾਰਨ ਕੀ ਲੱਗਦਾ
ਇਹ ਕੀ ਪਤਾ ਹੁਣ ਕੀ ਫਰਕ ਪੈ ਗਿਆ। ਹਾਂ ਜੀ, ਤੇ
ਕਿ ਗੱਡੀਆਂ ਗੁੱਡੀਆਂ ਵਾਲੇ ਲੋਕ ਹੋ ਗਏ ਵੀ ਹੁਣ ਗੱਡੀ ਹੋਰ ਵੱਡੀ ਲੈ ਲਈਏ, ਵੀ ਇਹ ਚੱਕਰ ਹੈ। ਉਦੋਂ ਤਾਂ ਸਾਈਕਲ ਵੀ ਕਿਸੇ ਕੋਲ ਸੀ ਹਨਾ,
ਛੋਟੀ ਵੇਚ ਕੇ ਛੋਟੀ ਵੇਚ ਕੇ ਬੜੀ ਲੈ ਲਈਏ, ਆਪੇ ਕਰਜ਼ਾ ਹੋਣਾ ਫਿਰ ਉਹ ਬੜੀ ਲੈ ਲਈਏ।
ਉਹ ਵੇਚ ਕੇ ਉਹ ਤੋਂ ਵੱਡੀ ਲੈ ਲਈਏ।
ਅਗਲਾ ਛੋਟੀ ਕਹਿੰਦਾ ਹੁਣ ਮੈਂ ਨਹੀਂ ਰੱਖਣੀ।
ਅੱਛਾ
ਚਲੋ ਇੱਧਰ ਚੱਲ ਵੀ ਕਰਨਾ
ਬਾਬਾ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਕਰਨੈਲ ਸਿੰਘ ਹੈ ਜੀ।
ਠੀਕ ਹੈ ਬਾਬਾ ਜੀ, ਜਿਵੇਂ ਮਤਲਬ ਪਿਛਲੇ ਸਮੇਂ ਦੀ ਆਪਾਂ ਗੱਲ ਕਰੀਏ, ਤੁਸੀਂ ਪਿਛਲਾ ਸਮਾਂ ਵੀ ਦੇਖਿਆ, ਲੀਡਰ ਸੀਗੇ, ਕਹਿੰਦੇ ਉਦੋਂ ਇਮਾਨਦਾਰ ਹੁੰਦੇ ਸੀ ਲੀਡਰ, ਇਹ ਵਾਕਈ ਸੱਚਾਈ ਹੈ ਕਿ ਮਤਲਬ ਇਹੋ ਜਿਹੀ ਮਾਹੌਲ ਸੀਗਾ ਜਿਵੇਂ ਲੀਡਰ ਅੱਜ ਨੇ?
ਬਿਲਕੁਲ ਸੱਚਾਈ ਹੈ ਜੀ। ਸਾਡੇ ਸਮੇਂ 'ਚ ਤਾਂ ਜਾਂ ਕੋਈ ਵਿਆਹ ਸ਼ਾਦੀ ਵੀ ਹੁੰਦੀ ਸੀ ਨਾ, ਦੇਸੀ ਘਿਓ ਹੁੰਦਾ ਤਾ ਘਰ ਦਾ, ਚੀਨੀ ਖੰਡ ਘਰ ਦੀ ਹੁੰਦੀ ਸੀ, ਲੱਡੂ ਵੰਡਦੇ ਤੇ ਏਡੇ ਏਡੇ, ਚਾਰ ਦਿਨ ਭ ਹਲਵਾਈ ਬੈਠਾ ਰਹਿੰਦਾ ਤਾ ਘਰਾਂ। ਹੁਣ ਕਿੱਥੇ ਹੈ? ਹੁਣ ਤਾਂ ਪੈਲਸ 'ਚ ਹੈ। ਮੇਰੇ ਵਰਗਾ ਤੈਨੂੰ ਦੇਖ ਮੈਨੂੰ ਦੇਖ ਪੰਗਾ ਲੈ ਲੈਂਦਾ, ਉਹ ਫਿਰ ਕਰਜ਼ਾਈ ਹੋ ਜਾਂਦਾ। ਉਹ ਫਿਰ ਸਰਦਾਰਾਂ ਇਹਨਾਂ ਸਰਕਾਰਾਂ ਨੂੰ ਕਹੀ ਜਾਂਦਾ ਸਾਡੇ ਕਰਜ਼ੇ ਮਾਫ ਕਰੋ, ਧਰਨੇ ਲਾਉਂਦੇ ਨੇ, ਬੁਰੇ ਹਾਲ ਕਰਦੇ। ਜਾਂ ਕਰਜ਼ਾ ਲੈਂਦੇ ਹਾਂ ਜਾਂ ਸਰਕਾਰ ਨੂੰ ਪੁੱਛ ਕੇ ਲੈਂਦੇ ਹਾਂ। ਆਪਣਾ ਉਨਾ ਕੁ ਕੰਮ ਕਰੋ ਜਿੰਨੇ ਕੁ ਚਾਦਰਾਂ ਲੱਤਾਂ ਉਨੀਆਂ ਕੁ ਸਿੱਧੀਆਂ ਕਰੋ। ਹੈਂ ਜੀ। ਹੁਣ ਲੀਡਰ ਵੀ ਇਹੋ ਜਿਹੇ ਹੋ ਗਏ, ਬਸ ਤੁਸੀਂ ਚੁੱਪ ਕਰ ਜਾਓ। ਚਾਰ ਚਾਰ ਪਾਰਟੀਆਂ ਬਣਾਤੀਆਂ, ਜਿਹੜਾ ਝਾੜੂ ਵਾਲੇ ਦਾ ਬੰਦਾ ਉਹਨੂੰ ਕੱਚੇ ਮਕਾਨ ਪੈ ਗਏ, ਜਿਹੜਾ ਮੇਰੇ ਵਰਗਾ ਦੂਏ ਪਾਸੇ ਹੈ ਉਹ ਸਤਨਾਮ। ਕਣਕ ਮਿਲਦੀ ਸੀ ਦੋ ਰੁਪਈਏ ਕਿੱਲੋ ਵਾਲੀ ਝਾੜੂ ਵਾਲਿਆਂ ਨੇ ਸਾਡੀ ਉਹ ਵੀ ਬੰਦ ਕਰਤੀ। ਹੈਂ ਜੀ।
ਮਤਲਬ ਉਦੋਂ ਲੀਡਰ ਨੇ ਜਿਹੜੇ ਉਹ ਸੇਵਾ ਭਾਵਨਾ ਨਾਲ ਆਉਂਦੇ ਸੀਗੇ ਸਿਆਸਤ ਦੇ ਵਿੱਚ, ਤੇ ਅੱਜ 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 ਕਿਵੇਂ ਆ ਰਹੇ ਨੇ?
ਉਹ ਲੀਡਰ ਵੀ ਘੱਟ ਹੁੰਦੇ ਤੇ ਜੀ, ਦੋ ਤਿੰਨ।
ਹਾਂ, ਹੁਣ ਪਾਰਟੀਆਂ ਬਹੁਤ ਨੇ।
ਹੁਣ ਤਾਂ ਰੋੜਾ ਚੱਕ ਪੰਜ ਛੇ ਲੀਟਰ ਨਿਕਲੇ ਉਹਨੇ ਥੱਲੇ ਤੇ, ਜਾਂ ਲੀਡਰ ਵੀ ਦੋ ਕੇ ਹੁੰਦੇ ਤੇ, ਟੌਹੜਾ ਸਾਹਿਬ ਹੁੰਦਾ ਤਾ, ਬਾਦਲ ਹੁੰਦਾ ਤਾ, ਇਹ ਇੰਦਰਾ ਗਾਂਧੀ ਹੁੰਦੀ ਸੀ, ਤਿੰਨੇ ਲੀਡਰ ਹੁੰਦੇ ਤੇ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਬੰਦਾ ਦਾ, ਸੱਚਾ ਬੰਦਾ ਦਾ ਉਹ, ਬਿਲਕੁਲ।
ਟੌਹੜਾ ਸਾਹਿਬ ਦੇ ਜੀਵਨ ਬਾਰੇ ਕਿਵੇਂ ਦੇਖਦੇ ਹੋ? ਸਾਡੇ ਨਾਲ ਹੀ ਪਿੰਡ ਹੈ ਉਹਨਾਂ ਦਾ,
ਹਾਂਜੀ,
ਤਾਂ ਹੀ ਮਤਲਬ ਉਹ ਛੱਬੀ ਸਾਲ ਪ੍ਰਧਾਨਗੀ ਕਰ ਗਿਆ ਸੀ ਦੀ।
ਵਧੀਆ ਬੰਦਾ ਦਾ, ਬਹੁਤ ਵਧੀਆ, ਸਾਡੇ ਇਲਾਕੇ 'ਚ ਤਾਂ ਬਹੁਤ ਵਧੀਆ।
parkashsinghbadal ਦੱਸੋ।
ਉਹ ਵੀ ਠੀਕ ਤਾ ਜੀ। ਉਹ ਜ਼ਿਮੀਂਦਾਰਾਂ ਦੇ ਆ ਬਿੱਲ, ਮੋਟਰਾਂ ਦੇ ਮੋਟਰਾਂ ਦੇ ਬਿੱਲ ਉਹਨੇ ਮਾਫ ਕਰੇ ਪਏ। ਸਾਡੀਆਂ ਪਿਲਸਣਾਂ ਲੱਗੀਆਂ ਜਦ ਉਹਨੇ ਲਾਈਆਂ। ਚਲੋ ਹੁਣ ਤਾਂ ਵਧੀ ਜਾਂਦੀ ਹੈ, ਜਦ ਤਾਂ ਢਾਈ ਕੁ ਸੌ ਰੁਪਈਆ ਪਿਲਸਣ ਤੀ। ਬਹੁਤ ਵਧੀਆ ਸਮਾਂ ਦਾ।
ਅੱਛਾ, ਮਤਲਬ ਜੇ ਤੁਸੀਂ ਯਾਦ ਕਰਦੇ ਹੋ ਅੱਜ akalidal ਨੂੰ parkashsinghbadal ਕਰਕੇ ਕਰਦੇ ਹੋ, ਤੇ ਸੁਖਬੀਰ ਸਿੰਘ ਬਾਦਲ ਕਰਕੇ ਕੀ ਕਰਦੇ ਹੋ?
ਬਿਲਕੁਲ ਨਹੀਂ ਨਹੀਂ ਕਰਦੇ ਬਾਦਲ ਕਰਕੇ, ਬੜੇ ਬਾਦਲ ਕਰਕੇ।
Sukhbirbadal ਕਿਵੇਂ ਦੇ ਨੇ? ਉਹ ਵੀ ਕੁਝ ਕਰ ਸਕਦੇ ਨੇ ਅੱਗੇ ਜੇ ਉਹਨਾਂ ਨੂੰ ਲਿਆਉਂਗੇ?
ਨਹੀਂ, ਨਹੀਂ, ਉਹਦੇ ਪਰ ਸਾਨੂੰ ਕੋਈ ਭਰੋਸਾ ਨਹੀਂ।
ਅੱਛਾ, ਉਹ ਕਦੋਂ?
ਤੁਹਾਨੂੰ ਪਤਾ ਜਿਹੜੀ ਬਾਦਲ ਦੀ ਸੋਚ ਸੀ ਉਹ ਕੁਛ ਹੋਰ ਸੀ, ਇਹ ਦੂਏ ਲੋਟ ਦੇ ਮੁੰਡੂਆਂ 'ਚ ਆ ਗਏ।
ਇਹਨਾਂ ਦਾ ਨਾ ਮਤਲਬ ਲੋਕ ਮਜ਼ਾਕ ਵੀ ਬਹੁਤ ਬਣਾਉਂਦੇ ਨੇ, ਸੋਸ਼ਲ ਮੀਡੀਆ ਤੇ ਪਾਇਆ ਹੁੰਦਾ ਇਹਨਾਂ ਦਾ।
ਮੈਂ ਜੀ ਜਿਹੜਾ ਤਜਰਬਾ ਮੈਨੂੰ ਹੈ, ਮੇਰੇ ਗਾਹਾਂ ਬੱਚਿਆਂ ਨੂੰ ਨਹੀਂ ਹੈ। ਸਮਾਂ ਬਦਲੀ ਜਾਂਦਾ, ਸੋਚ ਬਦਲੀ ਜਾਂਦੀ ਹੈ।
ਉਦੋਂ ਲੀਡਰ ਇਹ ਵੀ ਹੈ ਵੀ ਫਾਲਤੂ ਗੱਲ ਨਹੀਂ ਸੀ ਕਰਦੇ, ਹੁਣ ਮਜ਼ਾਕ ਹੀ ਬੜਾ ਬਣਾਉਂਦੇ ਨੇ, ਕਿਸੇ ਨੂੰ ਡੱਬੂ ਕਹਿਤਾ, ਕਿਸੇ ਨੂੰ ਪੱਪੂ ਕਹਿਤਾ।
ਜਿਹੜੀ ਗੱਲ ਜਿਹੜੀ ਗੱਲ ਉਹਨਾਂ ਨੇ ਕਹਿਤੀ ਉਹ ਕਰਨੀ ਆ।
ਅੱਛਾ।
ਹੁਣ ਤਾਂ ਲੀਡਰ ਨੇ, ਹੁਣ ਆਹ ਵੋਟਾਂ ਆ ਗਈਆਂ, ਤੁਹਾਡੇ ਪਲਾਟ ਕੱਟਾਂਗੇ ਜੀ, ਤੁਹਾਡੀ ਪੈਨਸ਼ਨ ਵੀ ਪੱਚੀ ਸੌ ਕਰਾਂਗੇ, ਬੁੱਢੀਆਂ ਨੂੰ ਦੇਵਾਂਗੇ ਹਜ਼ਾਰ ਰੁਪਈਆ, ਫਲਾਣਾ ਕਰਾਂਗੇ। ਵੋਟ ਲੈ ਲਈ, ਫਿਰ ਮੇਰੇ ਵਰਗਾ ਜਾਂਦਾ ਸਰਦਾਰ ਜੀ ਆਹ ਕੰਮ, ਉਹ ਬਾਈ ਤੇਰਾ ਪਿੰਡ ਕਿਹੜਾ? ਫਿਰ ਪਿੰਡ ਵੀ ਭੁੱਲ ਜਾਂਦੇ।
ਇੱਕ ਨਾ ਦੋ ਤਿੰਨ ਲੀਡਰਾਂ ਬਾਰੇ ਪੁੱਛਦਾ, ਦੱਸਿਓ ਵੀ ਉਹ ਉਹ ਕੀ, ਉਹਨਾਂ ਬਾਰੇ ਤੁਹਾਡੇ ਵਿਚਾਰ ਕੀ ਨੇ। ਨਵਜੋਤ ਸਿੰਘ ਸਿੱਧੂ ਠੀਕ ਲੱਗਦੇ ਨੇ?
ਬਈ ਮੈਨੂੰ ਚੰਗਾ ਨਹੀਂ ਲੱਗਦਾ।
ਅੱਛਾ, ਉਹ ਕਿਉਂ?
ਜੇ ਕਦੇ ਦੇਖਿਆ ਨਹੀਂ, ਵਰਤਿਆ ਨਹੀਂ, ਗਏ ਨਹੀਂ, ਐਵੇਂ
ਭਗਵੰਤ ਮਾਨ?
ਬਸ ਚੁੱਪ ਕਰ ਜਾ, ਭਗਵੰਤ ਮਾਨ ਕੀ ਤਾਂ ਮੇਰੇ ਕੋਲ ਗੱਲੇ ਨਾ ਕਰੇ।
ਅੱਛਾ, ਇਹ ਵੀ ਤੁਹਾਨੂੰ ਪਸੰਦ ਨਹੀਂ ਆਇਆ?
ਨਹੀਂ ਪਸੰਦ।
ਠੀਕ ਹੈ, ਚਲੋ ਪ੍ਰਕਾਸ਼ ਬਾਦਲ ਦਾ ਤੁਸੀਂ ਦੱਸਤਾ ਵੀ ਠੀਕ ਨੇ, Sukhbirbadal ਦਾ ਵੀ ਦੱਸਤਾ। ਕੈਪਟਨ ਅਮਰਿੰਦਰ ਸਿੰਘ ਤੁਹਾਡੇ ਇੱਧਰ ਪਟਿਆਲੇ ਦੇ ਸੀ,
ਇਹ ਵੀ ਚੰਗੇ ਤੇ, ਇਹ ਵੀ ਚੰਗੇ ਤੇ, ਪੁਰਾਣੇ ਪੁਰਾਣੇ ਲੀਡਰ ਤੇ ਵਧੀਆ ਬੰਦੇ ਤੇ, ਵਧੀਆ ਸੋਚ ਸੀ ਇਹਨਾਂ ਦੀ।
ਹਾਂ, ਠੀਕ ਹੈ।
ਜਿਹੜੇ ਪੁਰਾਣੇ ਲੀਡਰ ਤੇ ਸਾਰੇ ਵਧੀਆ ਤੇ ਜੀ।
ਅੱਛਾ।
ਇੰਦਰਾ ਗਾਂਧੀ ਜੀ ਉਹ ਵੀ ਵਧੀਆ ਸੀ। ਹੁਣ ਜਿਹੜੇ ਮੂਹਰੇ ਆ ਬਸ ਤੁਹਾਨੂੰ ਪਤਾ ਜਵਾਕਾਂ ਦਾ, ਇਹਨਾਂ ਦੀ ਆਪਣੀ ਆਪਣੀ ਸੋਚ ਹੈ।
ਠੀਕ ਹੈ, ਧੰਨਵਾਦ ਜੀ। ਤੁਹਾਡਾ ਕੀ ਨਾਮ ਹੈ ਅੰਕਲ ਜੀ?
ਰਾਮਚੰਦਰ।
ਤੁਸੀਂ ਆਪਣੀ ਮੈਰਿਜ ਦੀ ਗੱਲ ਸੁਣਾ ਰਹੇ ਸੀਗੇ, ਦੱਸਿਓ।
ਬਸ ਮੈਂ ਇੰਨਾ ਨਹੀਂ ਮੈਨੂੰ ਆਉਂਦਾ ਕੁਛ।
ਜਿਹੜਾ ਕਹੂੰਦਾ
ਤੁਸੀਂ ਕਹਿ ਰਹੇ ਸੀਗੇ ਕਿ ਬਰਾਤ ਦੀ ਗੱਲ ਕਿੰਨੇ ਦਿਨ ਠਹਿਰੀ ਸੀਗੀ, ਕਦੋਂ ਦੀ ਗੱਲ ਹੈ ਇਹ, ਸੰਨ ਯਾਦ ਹੈ?
ਮੇਰੇ ਕੋਈ ਇੰਨਾ ਨਹੀਂ ਯਾਦ, ਮੈਂ ਤਾਂ ਅਨਪੜ੍ਹ ਬੰਦਾ ਹਾਂ। ਮੈਂ ਮੈਂ ਤਾਂ ਲੋਕਾਂ ਦੇ ਡਲੇ ਭੰਨੇ ਆ।
ਉਹ ਕਿਵੇਂ?
ਸਾਂਝ ਕਰਦੇ ਰਹੇ ਹਾਂ ਗਰੀਬੀ 'ਚ, ਹੋਰ ਆਪਾਂ ਨੂੰ ਕੋਈ ਪਤਾ ਨਹੀਂ ਇਹੋ ਜਿਹਾ ਲੀਡਰ।
ਮਤਲਬ ਮਜਬੂਰੀ ਇਦਾਂ ਦੀ ਹੁੰਦੀ ਸੀਗੀ ਵੀ ਕੰਮ ਜਿਹੜਾ ਮਿਲ ਜੂ ਮਿਲ ਜਾਵੇ ਕਰ ਲਓ, ਤੇ ਲੋਕ ਕੰਮ ਕਰਦੇ ਵੀ ਸੀਗੇ। ਹੁਣ ਕਿਉਂ ਨਹੀਂ ਕਰਦੇ ਹੱਥੀਂ ਬੱਚੇ?
ਹੁਣ ਹੁੰਦਾ ਨਹੀਂ, ਹੁਣ ਬੁੜੇ ਹੋ ਗਏ।
ਨਹੀਂ, ਹੋਰ ਬੱਚੇ ਕਹਿ ਰਹੇ ਨਵੇਂ
ਬੱਚੇ ਤਾਂ ਕੋਈ ਮਸ਼ੀਨਾਂ ਮੁਸ਼ੀਨਾਂ ਤੇ ਕੋਈ ਆਪਣਾ ਘਰ ਕੁਰ ਦਾ।
ਹੁਣ ਕਰਦੇ ਨਹੀਂ ਅਟੈਕ ਵੀ ਤਾਂ ਹੀ ਹੁੰਦੇ ਜਦ ਹੱਥੀਂ ਕੰਮ ਨਹੀਂ ਕਰਨਾ।
ਤੁਸੀਂ ਕਹਿ ਰਹੇ ਸੀ ਵੀ ਬਰਾਤ ਤੁਹਾਡੀ ਕਈ ਦਿਨ ਠਹਿਰੀ ਸੀਗੀ ਪਹਿਲਾਂ, ਦੋ ਦਿਨ, ਇਹ ਕਾਹਤੋਂ ਮਤਲਬ?
ਉਹ ਰੱਖਦੇ ਵੇਖਣ ਦੇ।
ਅੱਛਾ।
ਪਹਿਲਾਂ
ਰਿਵਾਜ ਹੁੰਦਾ ਸੀਗਾ ਕਿ ਮਤਲਬ ਦੂਰੋਂ ਆਉਂਦੇ ਸੀਗੇ, ਸਾਧਨ ਨਹੀਂ ਸੀਗਾ?
ਨਾ, ਸਾਧਨ ਸਭ ਤੇ ਰੱਖਦੇ ਉੱਤੇ ਦੋ ਦਿਨ, ਅੱਜ ਸਾਡੇ ਕੰਨੀ ਪਾਰਟੀ, ਅੱਜ ਤੁਹਾਡੇ ਕੰਨੀ ਪਾਰਟੀ ਆਏ।
ਅੱਛਾ।
ਦੋ ਦਿਨ ਬਾਅਦ ਆਏ।
ਗਏ ਕਿੱਥੇ ਹੋਏ ਸੀਗੇ?
ਜਲੰਧਰ।
ਜਲੰਧਰ ਪਿੰਡ ਹੈ ਕਿ ਸ਼ਹਿਰ ਹੈ?
ਸ਼ਹਿਰ।
ਸ਼ਹਿਰ 'ਚ ਹੀ। ਅੱਛਾ ਅੱਛਾ। ਤੇ ਮਤਲਬ ਉਦੋਂ ਮਾਹੌਲ ਠੀਕ ਸੀਗਾ ਕਿ ਜਿਹੜੇ ਅੱਜ ਦੇ ਵਿਆਹ ਹੁੰਦੇ ਨੇ ਅੱਜ ਦਾ ਠੀਕ ਹੈ? ਤੁਹਾਨੂੰ ਕਿਹੜਾ ਪਸੰਦ ਹੈ?
ਉਹ ਤਾਂ ਬਹੁਤ ਠੀਕ ਤਾ, ਥੋੜ੍ਹੇ ਜਿਹੇ ਪੈਸਿਆਂ ਨਾਲ ਵਿਆਹ ਹੋ ਗਿਆ ਤਾ ਸਾਲਾ।
ਹੈ।
ਹੋਰ
ਕਿੰਨੇ ਕੁ ਲੱਗ ਗਏ ਸੀ ਫਿਰ ਵੀ?
ਆਹੀ ਲੱਗ ਗਿਆ ਤਾਂ ਹਜ਼ਾਰ ਦੋ ਹਜ਼ਾਰ ਬਸ।
ਬਸ।
ਜਦੇ ਬਹੂ ਲਿਆਂਦੀ।
ਉਹ ਜਦ ਢਾਈ ਕੁ ਰੁਪਈਏ ਗ- ਟਿਕਟ ਤਾਂ ਗੱਡੀ ਦਾ।
ਉਹ ਤਾਂ ਦੋ ਹਜ਼ਾਰ 'ਚ ਪੈਂਟ ਨਹੀਂ ਆਉਂਦੀ ਇੱਕ।
ਹੁਣ ਨਹੀਂ ਆਉਂਦੀ। ਹਾਂ, ਨਾ ਇੱਕਣੇ ਦਾ।
ਅੱਛਾ, ਮਤਲਬ ਗੱਡੀਆਂ ਤੇ ਗਏ ਸੀਗੇ ਕਿ ਕਿਵੇਂ, ਕਾਰਾਂ ਦੀ?
ਹੂੰ। ਨਾ, ਰੇਲ ਗੱਡੀ 'ਚ।
ਅੱਛਾ,
ਆ ਜਲੰਧਰ ਉਰੀ ਆ।
ਠੀਕ ਹੈ।
ਰੇਲ ਗੱਡੀ 'ਚ ਗਏ ਤੇ। ਅੱਛਾ,
ਮਤਲਬ ਲਾੜਾ ਤੁਸੀਂ ਵੀ ਰੇਲ ਰੇਲ ਗੱਡੀ 'ਚ ਗਏ ਸੀ, ਤੁਹਾਡਾ ਵਿਆਹ ਸੀ?
ਹੋਰ ਐਡੀ ਬੜੀ ਗੱਡੀ 'ਚ ਗਏ ਆ, ਨਿੱਕੀ ਜਿਹੀ ਗੱਡੀ 'ਚ ਜਾਣਾ ਤਾ।
ਆਖਰ ਨੂੰ ਵਿਆਹ ਕਰਾਇਆ ਤਾਂ
ਨਹੀਂ, ਫਿਰ ਡੱਬੇ ਬੁੱਕ ਕਰਾਏ ਕਿ ਐਵੇਂ ਹੀ ਘੁਸ ਗਏ ਸਾਰੇ ਵਿੱਚ ਹੀ?
ਖਾਲੀ ਉਹਦੀ ਕਿਹੜਾ ਬਹੁਤ ਹੈ।
ਅੱਛਾ
ਹਾਂ,
ਅੱਛਾ, ਉਦੋਂ ਗੱਡੀਆਂ ਖਾਲੀ ਸੀਗੀਆਂ ਤੇ ਮਤਲਬ ਉਸ ਮੈਂ ਚਲੋ ਪਹਿਲੀ ਵਾਰ ਸੁਣਿਆ ਤੁਹਾਡੇ ਤੋਂ ਰੇਲ ਗੱਡੀ 'ਚ ਵਿਆਹ ਗਏ ਹੋ ਤੁਸੀਂ, ਪਹਿਲਾਂ ਨਹੀਂ ਕੋਈ ਘਟਨਾ ਸੁਣੀ ਇੱਦਾਂ ਦੀ।
ਰੇਲ ਗੱਡੀ 'ਚ ਗਏ ਤੇ।
ਅੱਛਾ, ਦੋ ਦਿਨ ਰਹਿ ਕੇ ਫਿਰ ਤੁਸੀਂ ਉੱਥੇ ਵਾਪਸ ਆਏ ਤੇ ਹੁਣ ਜਾਂਦੇ ਹੋ ਕਦੇ ਉੱਥੇ ਆਪਣੇ ਸਹੁਰੇ ਰੇਲ ਗੱਡੀ 'ਚ ਜਾਂਦੇ ਹੋ ਕਿ ਹੁਣ?
ਹਾਂ, ਹੁਣ ਤਾਂ ਜੋ ਮਰਜ਼ੀ ਵਗ ਜਾ, ਰੇਲ ਗੱਡੀ 'ਚ ਵਗ ਜਾ ਚਾਹੇ ਬੱਸ 'ਚ ਵਗ ਜਾ।
ਅੱਛਾ,
ਹੁਣ ਤਾਂ ਪੈਸੇ ਹੀ ਬਹੁਤ ਲੱਗਦੇ, ਜਦ ਤੱਕ ਕਿਹੜਾ ਪੈਸਾ ਲੱਗਦਾ ਤਾ।
ਹਾਂ, ਆਹੋ, ਜਿੰਨਾ ਜਿੰਨੇ 'ਚ ਤੁਸੀਂ ਵਿਆਹ ਕਰ ਲਏ, ਹੁਣ ਤਾਂ ਉਨਾ ਕਿਰਾਇਆ ਲੱਗ ਜਾਂਦਾ ਆਉਣ ਜਾਂਦਾ।
ਜਾਂ ਮੈਂ ਕਹਿੰਦਾ ਉਹ ਤੇ ਦੁੱਗਣਾ ਸਾਨੂੰ ਦੇ ਤਾ ਤਾ ਉਹਨਾਂ ਨੇ।
ਸਨ
ਅੱਛਾ।
ਹੂੰ, ਜਿਹੜਾ ਨਿਉਂਦਾ ਵੈਨ ਤਾਂ ਸਾਰੇ ਸਾਨੂੰ
ਸਨ ਬਹੱਤਰ 'ਚ
ਹੂੰ
ਉਹ ਟੂਮ ਟਾਕੀ ਦਾ ਜਿਹੜੀ ਇਹ ਪਾਉਣਾ ਹੀ ਉਹਤੇ ਅਗਲੇ ਨੇ।
ਹੂੰ ਇੱਕ ਪਹਿਲਾਂ ਮਤਲਬ ਜਿਵੇਂ ਲੋਕ ਦਾਜ ਵਗੈਰਾ ਵੀ ਨਹੀਂ ਸੀ ਬਾਹਲਾ ਮੰਗਦੇ ਜਾਂ ਦਿੰਦੇ ਵੀ ਨਹੀਂ ਸੀ, ਉਦੋਂ ਲੋਕ ਇੱਦਾਂ ਦਾ ਹੁੰਦਾ ਸੀਗਾ, ਸੰਤੁਸ਼ਟ ਹੁੰਦੇ ਸੀਗੇ ਲੋਕ।
ਨਹੀਂ ਆਪੇ ਜਿਹੜਾ
ਹੁਣ ਤਾਂ ਮੈਨੂੰ ਲੱਗਦਾ ਵੀ ਗੱਡੀਆਂ, ਹੁਣ ਤਾਂ ਕਰੋੜਾਂ 'ਚ ਤਾਂ ਦਾਜ ਚੱਲਦਾ ਹੈ ਨਾ।
ਹੁਣ ਮੰਗਦੇ ਆ, ਜਦ ਮੰਗਦੇ ਨਹੀਂ ਤੇ। ਹਾਂ, ਹੁਣ ਤਾਂ ਕੋਈ ਲੇਖਾ ਨਹੀਂ ਜਿੰਨਾ ਕੁ ਅਸੀਂ ਤਾਂ ਜੇ ਕਰਦੇ ਹਾਂ।
ਉਹ ਸਮੇਂ ਨੂੰ ਯਾਦ ਕਰਦੇ ਹੋ ਅੱਜ ਵੀ?
ਮੇਰੀ ਇੱਕ ਸੌ ਪੱਚੀ ਰੁਪਈਆ ਤਨਖਾਹ ਤੀ ਮੇਰੇ ਜੱਟ ਗੱਲ ਹਾਲੇ ਸਾਲ ਦੀ।
ਅੱਛਾ, ਮਹੀਨੇ ਦੀ?
ਸਾਲ ਦੀ ਜੀ,
ਸਾਲ ਦੀ?
ਹੂੰ, ਤਿੰਨ ਸਾਲ ਲਾਏ ਤੇ ਤਿੰਨ ਇੰਨੇ ਜਦ ਉਹ ਵੀ ਬਹੁਤੇ ਦਸ ਦਸ ਰੁਪਈਏ ਨਹੀਂ ਜੱਟ ਕੋਲ ਨਿਕਲਦੇ ਤੇ, ਉਹ ਵੀ ਕਰ ਕਿਸ਼ਤਾਂ ਨਾਲ
ਉਹ ਵੀ ਬਹੁਤ ਹੈ ਜੀ।
ਮਤਲਬ ਦਸ ਰੁਪਏ ਮਹੀਨਾ ਪੈ ਗਿਆ ਤੁਹਾਨੂੰ, ਇੱਕ ਮਹੀਨੇ ਦੇ ਦਸ ਰੁਪਏ ਕਮਾਉਂਦੇ ਸੀ ਉਦੋਂ ਵੀ, ਉਹ ਵੀ ਮੈਨੂੰ ਲੱਗਦਾ ਦਸ ਰੁਪਏ ਦਸ ਹਜ਼ਾਰ ਦੇ ਬਰਾਬਰ ਹੋਣਗੇ ਉਹ ਟਾਈਮ 'ਚ।
ਦਸ ਜਦ। ਹਾਂ, ਇੱਕਣੇ ਦੇ
ਹੂੰ,
ਉਹ ਸਮਾਂ ਤਾਂ ਵਧੀਆ ਤਾ ਜੀ,
ਉਹ ਸਮਾਂ ਨਹੀਂ ਮਿਲਣਾ।
ਠੀਕ ਹੈ ਬਾਬਾ ਜੀ।
ਹਰੇਕ ਦੇ ਘਰ ਦੀ ਚੀਜ਼ ਹੁੰਦੀ ਹੁਣ।
ਆ ਜਾਓ ਜੀ ਅੱਗੇ ਨੂੰ। ਤੁਹਾਡਾ ਤੁਹਾਡਾ ਕੀ ਨਾਮ ਹੈ ਜੀ?
ਯਾਰ ਇਹਦੇ ਵਿੱਚ ਕੀ ਯਾਰ।
ਜਗਦੀਸ਼ ਰਾਏ।
ਤੁਸੀਂ ਜਿਹੜੇ ਅੱਜ ਦਾ ਮਾਹੌਲ ਚੱਲ ਰਿਹਾ, ਜਿਸ ਤਰੀਕੇ ਦਾ ਲੀਡਰਾਂ ਦਾ ਇੱਕ ਦੂਜੇ ਤੇ ਬਿਆਨਬਾਜ਼ੀਆਂ ਕਰਦੇ ਨੇ, ਜਾਂ ਤੁਹਾਨੂੰ ਕੀ ਲੱਗਦਾ ਹੁਣ ਅੱਗੇ ਲੋਕ ਸਭਾ ਚੋਣਾਂ ਵੀ ਆ ਰਹੀਆਂ ਨੇ, ਲੀਡਰਾਂ ਦੇ ਉੱਤੇ ਵਿਸ਼ਵਾਸ ਹੈਗਾ ਤੁਹਾਨੂੰ?
ਕੋਈ ਵਿਸ਼ਵਾਸ ਨਹੀਂ ਜੀ। ਘੜੀ 'ਚ ਤਾਂ ਪਾਰਟੀ ਬਦਲ ਲੈਂਦੇ ਆ ਲੀਡਰ, ਅੱਜ ਕਿਸੇ ਪਾਰਟੀ 'ਚ, ਕੱਲ੍ਹ ਨੂੰ ਕਿਸੇ 'ਚ।
ਹਾਂ ਹਾਂ ਹੂੰ ਫਿਰ ਲੋਕ ਵਿਸ਼ਵਾਸ ਕਿਵੇਂ ਕਰਨ?
ਲੋਕ ਵੀ ਉਹੋ ਜਿਹਾ ਹੀ ਵਿਸ਼ਵਾਸ ਕਰਦੇ ਆ, ਫਿਰ ਉੱਕਣੇ ਲੋਕ ਕਰ ਦਿੰਦੇ ਆ ਕੰਮ, ਮਾਰ ਦਿੰਦੇ ਆ ਮੁੱਦਾ ਮੰਜਾ।
ਤੁਹਾਡੇ ਇੱਧਰੋਂ ਬਸੀ ਪਠਾਣਾ ਤੋਂ ਗੁਰਪ੍ਰੀਤ ਜੀਪੀ ਪਹਿਲਾਂ congress 'ਚ ਸੀ, ਆਮ ਆਦਮੀ ਨੂੰ ਭੰਡਦੇ ਸੀਗੇ, ਫਿਰ ਉੱਧਰ ਚਲੇ ਗਏ, ਕਹਿੰਦੇ ਤਾਂ ਬਹੁਤ ਵਧੀਆ ਪਾਰਟੀ ਹੈ।
ਹਾਂਜੀ ਵੀ ਆਇਆ। ਹਾਂ, ਹੁਣ ਤਾਂ ਇੱਕਣੇ ਆ ਜੀ।
ਮਿਹਣੋ ਮਿਹਣੀ ਹੁੰਦੇ ਆ ਪੂਰੇ। ਟੀ ਵੀ ਡਿਬੇਟ ਦੇਖਦੇ ਹਾਂ ਜਦੋਂ, ਉਹ 'ਚ ਬਹੁਤ ਬੁਰਾ ਹਾਲ ਆ।
ਨਹੀਂ, ਜਿਹੜਾ ਪ- ਵਿਧਾਨ ਸਭਾ ਦੇ ਵਿੱਚ ਭਾਵੇਂ ਕੋਈ ਵੀ ਪਾਰਟੀ ਨਵੀਂ ਆ ਜਾਵੇ, ਅੱਗੋਂ ਜਾਂਦੇ ਨੇ, ਲੋਕਾਂ ਦੇ ਮੁੱਦੇ ਚੁੱਕਣੇ ਚਾਹੀਦੇ ਨੇ ਵੀ ਸਮੱਸਿਆਵਾਂ ਕੀ ਨੇ। ਲੋਕ ਤਾਂ ਮੈਨੂੰ ਲੱਗਦਾ ਪਰੇਸ਼ਾਨ ਨੇ, ਅਸੀਂ ਵੀ ਪਿੰਡਾਂ 'ਚ ਜਾਂਦੇ ਹਾਂ ਹੁਣ, ਤੇ ਇਹਨਾਂ ਨੂੰ ਕੋਈ ਨਹੀਂ ਹੈਗਾ ਇੱਕ ਦੂਜੇ ਤੇ, ਕਿਸੇ ਨੂੰ ਡੱਬੂ ਕਹਿ ਤਾ, ਕਿਸੇ ਨੂੰ ਕੁਛ ਕਹਿ ਤਾ, ਇਹ ਨਿੱਜੀ ਹਮਲੇ ਬੋਲਦੇ ਨੇ ਇੱਕ ਦੂਜੇ ਤੇ ਵੀ ਲੋਕ ਸਾਨੂੰ ਸਵਾਦ ਨਾਲ ਸੁਣਨ।
ਲੋਕਾਂ ਦੇ ਨਹੀਂ ਚੱਕਦੇ ਜੀ। ਹੂੰ।
ਤੇ ਫਿਰ ਕੀ ਲੱਗਦਾ ਵੀ ਲੋਕ ਵੋਟਾਂ ਉਸ ਕਰਕੇ ਪਾਉਂਦੇ ਨੇ?
ਲੋਕਾਂ ਨੇ ਤਾਂ ਵੋਟ ਕਿਤੇ ਨਾ ਕਿਤੇ ਤਾਂ ਪਾਉਣੀ ਓ ਹੈ, ਇੱਕ ਨੂੰ ਤਾਂ ਚੁਣਨਾ ਹੀ ਹੈ ਕਿਸੇ ਨੂੰ।
ਹੂੰ। ਨਵੇਂ ਠੀਕ ਨੇ ਹੁਣ ਤੁਸੀਂ ਬਦਲਾਅ ਕਰਿਆ ਸੀਗਾ?
ਨਵੇਂ ਕੁਛ ਹੱਦ ਤੱਕ ਠੀਕ ਵੀ ਹੈ, ਕੁਛ ਹੱਦ ਤੱਕ ਠੀਕ ਵੀ ਨਹੀਂ ਹੈਗੇ।
ਉਹ ਕਿਵੇਂ?
ਕਈ ਗੱਲਾਂ ਨਹੀਂ ਪੂਰੀਆਂ ਕਰੀਆਂ ਇਹਨਾਂ ਨੇ।
ਔਰਤਾਂ ਦਾ ਹਜ਼ਾਰ ਰੁਪਈਆ
ਹਾਂ ਹਾਂ, ਉਹ ਨਹੀਂ ਕਰਿਆ।
ਅੱਗੇ ਲੱਗਦਾ ਵੀ ਦੇਣਗੇ ਐਤਕੀ ਤਾਂ ਨਹੀਂ ਮੈਨੂੰ ਲੱਗਦਾ।
ਅੱਗੇ ਤਾਂ ਦੇਣਗੇ, ਸਾਲ ਖੰਡ ਰਹਿੰਦੇ ਦੇ ਦੇਣਗੇ।
ਹੂੰ। ਬਿਜਲੀ ਬ- ਜਿਹੜੀ ਦ- ਯੂਨਿਟ ਹੋਈ ਹੈ ਛੇ ਸੌ ਦੋ ਮਿੰਟ ਦੀ, ਫਾਇਦਾ ਹੈਗਾ ਮਾੜਾ ਮੋਟਾ ਕਿ ਨਹੀਂ?
ਇਹ ਠੀਕ ਕਰਿਆ ਵਾ ਇਹਨਾਂ ਨੇ, ਇਹਦਾ ਫਾਇਦਾ, ਇਹਦਾ ਫਾਇਦਾ। ਬਿਜਲੀ ਦਾ ਬਿੱਲ ਨਹੀਂ ਆ ਰਿਹਾ ਕੋਈ।
ਆਟਾ ਜਿਹੜਾ ਹੁਣ ਦੇਣ ਲੱਗੇ ਨੇ, ਮਤਲਬ ਆਟਾ ਲੈਂਦੇ ਹੋ ਕਿ ਕਣਕ ਕੋਈ ਮਿਲਦੀ ਹੈ ਤੁਹਾਨੂੰ?
ਕਣਕ ਹੀ ਆਈ ਆ ਸਾਡੇ ਤਾਂ।
ਕਣਕ ਆਈ ਹੈ।
ਹੂੰ।
ਜ਼ਿਆਦੇ ਆ ਗਈ ਪੰਜ ਕਿੱਲੋ।
ਨਹੀਂ, ਜੇ ਆਟਾ ਹੁਣ ਆਟਾ ਵੀ ਦੇ ਰਹੇ ਨੇ ਨਾ ਕਿਸੇ ਪਾਸੇ ਵੀ, ਉਹ ਪਸੰਦ ਕਰੋਗੇ ਕਿ ਨਹੀਂ?
ਕਈ ਪਾਸੇ ਆਟਾ ਦਿੱਤਾ, ਪਤਾ ਨਹੀਂ ਹੁਣ ਦੇਖੋ ਜਦ ਆਊਗਾ ਜਦ ਦੇਖਾਂਗੇ।
ਵੀ ਉਹ ਕਹਿੰਦੇ ਵੀ ਤੁਹਾਡੀ ਚੁਆਇਸ ਹੈ ਵੀ ਤੁਸੀਂ ਕਣਕ ਲੈਣੀ ਹੈ ਕਿ ਆਟਾ, ਫਿਰ ਤੁਹਾਨੂੰ ਪਸੰਦ ਕੀ ਹੈ ਵੀ?
ਸਾਡੇ ਤਾਂ ਪਹਿਲੀ ਵਾਰ ਆਈ ਆ, ਕਣਕ ਹੀ ਆਈ ਆ।
ਪਹਿਲੀ ਵਾਰ ਆਈ ਹੈ?
ਹੂੰ।
ਇਹ ਕਿਉਂ?
ਨਹੀਂ, ਅੱਗੇ ਵੀ ਆਉਂਦੀ ਆ ਵੇਚਦੇ
ਨਹੀਂ, ਅੱਗੇ ਆਉਂਦੀ ਆ, ਅੱਜ ਆਹ ਪਹਿਲੀ ਵਾਰ ਆਈ ਆ ਜਿਹੜੀ ਜਦ ਤੇ ਇਹਨਾਂ ਨੇ ਅਨਾਉਂਸ ਕਰਿਆ ਆਟੇ ਵਾਲਾ।
ਠੀਕ ਹੈ, ਠੀਕ ਠੀਕ ਹੈ। ਬਾਕੀ ਜੇਕਰ ਪਿਛਲੀਆਂ ਦੀ ਗੱਲ ਕਰੀਏ, ਮਾਨ ਸਰਕਾਰ ਨਾਲੋਂ ਉਹਨਾਂ ਦੇ ਕੰਮਕਾਰ ਜ਼ਿਆਦਾ ਵਧੀਆ ਸੀ ਜੇ ਤੁਲਨਾ ਕਰੀਏ ਕਿ ਇਹਨਾਂ ਦੇ ਜ਼ਿਆਦਾ ਵਧੀਆ ਨੇ?
ਦੇਖੋ ਜੀ, ਇਹਨਾਂ ਦੇ ਅਜੇ ਦੋ ਸਾਲ ਹੋਏ ਆ, ਤਿੰਨ ਸਾਲ ਪਏ ਆ ਅਜੇ, ਇਹ ਤਾਂ ਸਮਾਂ ਲੰਘੇ ਤੇ ਹੀ ਪਤਾ ਲੱਗੂ।
ਹਾਂ। ਹੂੰ।
ਹੂੰ।
ਹੁਣ ਜੇ ਹੁਣ ਦੀ ਗੱਲ ਕਰੀਏ ਵੀ ਮਤ- ਮਾੜਾ ਮੋਟਾ ਕੋਈ ਫਰਕ ਹੈਗਾ ਕਿ ਨਹੀਂ ਹੈਗਾ?
ਕੁਛ ਫਰਕ ਤਾਂ ਹੈ ਮਾੜਾ ਮੋਟਾ ਤਾਂ।
ਅੱਛਾ।
ਹੂੰ।
ਪ੍ਰਧਾਨ ਮੰਤਰੀਆਂ ਦੇ ਵਿੱਚੋਂ ਵੀ ਜਿਹੜਾ ਪਹਿਲਾਂ ਵਾਲਾ ਸੀਗਾ ਉਹ ਵਧੀਆ ਸੀ Congress ਪਾਰਟੀ ਦਾ ਡਾਕਟਰ ਮਨਮੋਹਨ ਸਿੰਘ ਕਿ ਨਰਿੰਦਰ ਮੋਦੀ ਠੀਕ ਲੱਗਦਾ?
ਦੇਖੋ ਜੀ, ਇਹ ਤਾਂ ਹੁਣ ਕੋਈ ਪਤਾ ਨਹੀਂ, ਇਹਨੂੰ ਵੀ ਦਸ ਸਾਲ ਹੋ ਗਏ, ਉਹ ਵੀ ਦਸ ਸਾਲ ਕਰ ਗਿਆ ਪਹਿਲਾਂ। ਜੇ ਚੰਗੇ ਆ ਤਾਂ ਹੀ ਕਰ ਗਏ। ਹੂੰ।
ਠੀਕ ਹੈ ਜੀ, ਧੰਨਵਾਦ। ਇੱਧਰ ਹੋਰ ਅੰਕਲ ਜੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਅੰਕਲ ਜੀ?
ਆ। ਕਰ ਲਈ ਜੀ ਗੱਲ ਸਰਪੰਚ ਨੇ ਉਧਰ।
ਨਹੀਂ, ਤੁਸੀਂ ਨਾਮ ਦੱਸੋ ਜੀ।
ਦਰਸ਼ਨ ਸਿੰਘ ਆ ਵੀਰ।
ਠੀਕ ਹੈ। ਅੰਕਲ ਜੀ, ਜਿਸ ਤਰੀਕੇ ਨਾਲ ਹੁਣ ਸਿਆਸੀ ਮਾਹੌਲ ਬਣਦਾ ਨਜ਼ਰ ਆ ਰਿਹਾ, ਪਾਰਟੀਆਂ ਤੋਂ ਦੀ ਗੱਲ ਕਰੀਏ, ਮੁੱਖ ਪਾਰਟੀਆਂ ਚਾਰ ਨੇ, ਆਮ ਆਦਮੀ, Congress, akalidal ਤੇ ਚਾਰ punjab 'ਚ, ਤੁਹਾਨੂੰ ਕਿਹੜੀ ਪਸੰਦ ਲੱਗੀ ਜ਼ਿਆਦਾ?
ਜਿਹੜੀ ਪਬਲਿਕ ਆ ਨਾ, ਇਹ ਸਰਕਾਰ ਨੂੰ ਨਹੀਂ ਮਾੜਾ ਕਹਿੰਦੀ।
ਹਾਂ। ਹੂੰ।
ਇਹ ਕਹਿੰਦੇ ਨੇ ਲੀਡਰ ਬੜੇ ਇੱਕ ਦੂਜੇ ਦੇ ਤਵਾ ਲਾਉਂਦੇ ਨੇ, ਉਹਦਾ ਜੀ ਆਏ ਆ ਜੀ ਉਹ ਆਏ, ਜਾਣੀ ਪਿੰਡਾਂ 'ਚ ਫਿਰ ਕੇ ਨਹੀਂ ਝਾੜੂ ਵਾਲੇ ਮਾੜੇ ਹੈਗੇ। ਝਾੜੂ ਵਾਲਿਆਂ ਨੇ ਲਾਈਟ ਮੋਟਰਾਂ ਆਪ ਬੰਦ ਕਰਨ ਜਾਂਦੇ ਆ ਲੋਕ ਵੀ ਸਾਡੀ ਕਣਕ ਭਰ ਗਈ ਜਾਂ ਜੀਰੀ ਭਰ ਗਈ।
ਠੀਕ ਹੈ।
ਠੀਕ ਆ, ਦੂਆ ਘਰਾਂ ਦੇ ਬਿੱਲ ਮਾਫ ਕਰਤੇ। ਜਿਹੜਾ ਹਜ਼ਾਰ ਰੁਪਈਆ ਜਨਾਨੀਆਂ ਵਾਲਾ ਸਾਲ ਛੇ ਮਹੀਨੇ ਨੂੰ ਇਹ ਵੀ ਲਾ ਲੈਣਗੇ। ਹੁਣ ਪੈਂਹਠ ਸਾਲ ਦਾ ਝਗੜਾ ਆਹ ਵਿਗੜਿਆ ਵਾ ਮਾਹੌਲ, ਇਹ ਦੋ ਸਾਲ 'ਚ ਤਾਂ ਠੀਕ ਨਹੀਂ ਹੋ ਸਕਦਾ, ਇਹਨੂੰ ਤਾਂ ਪੰਜ ਦਸ ਸਾਲ ਲੱਗਣਗੇ।
ਤਾਂ ਜਾ ਕੇ ਇਹ ਪਾਰਟੀ ਠੀਕ ਕਰ ਸਕਦੀ ਹੈ। ਪੈਂਹਠ ਸੱਤਰ ਸਾਲ ਦੋਏ ਪਾਰਟੀਆਂ ਖਾ ਗਈਆਂ ਵੱਢ ਕੇ, ਇਹ ਹੁਣ ਹੌਲੀ ਹੌਲੀ ਖਜ਼ਾਨਾ ਤਾਂ ਇਹਨਾਂ ਦਾ ਖਾਲੀ ਦਾ।
ਉਹ ਕਹਿੰਦੇ ਵੀ ਪੰਜਾਬ ਤਾਂ ਖਤਰੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਪਾਇਆ, ਹੁਣ Sukhbirbadal ਉਹਨਾਂ ਨੇ ਯਾਤਰਾ ਸ਼ੁਰੂ ਕਰੀ ਹੈ ਪੰਜਾਬ ਬਚਾਓ, ਫਿਰ ਪੰਜਾਬ ਬਚਾਉਣ ਦੀ ਲੋੜ ਕੀ ਪੈ ਗਈ?
ਨਹੀਂ, ਪੰਜਾਬ ਬਚਾਉਣ ਦਾ ਚੰਗ- ਪੰਜਾਬ ਬਚਾਉਣ ਦੀ ਲੋੜ ਕਿਆ? ਪੰਜਾਬ ਦਾ ਇਹੀ ਆਮ ਪਾਰਟੀ ਉਹ ਬਚਾ ਰਹੀ ਆ।
akalidal ਬਚਾ ਰਹੇ, ਉਹ ਕਹਿੰਦੇ ਅਸੀਂ।
ਅਕਾਲੀ ਦਲਾਂ ਨੇ ਪੈਂਹਠ ਸਾਲ 'ਚ ਨਾ ਬਚਾਤੇ, ਪੈਂਹਠ ਸਾਲ 'ਚ ਨਾ ਇੰਨੀ ਇੰਨੀ ਲਾਈਟ ਛੱਡਤੀ ਇਹਨਾਂ ਨੇ, ਬਿੱਲ ਆਉਂਦੇ ਤੇ ਉਹ ਸਾਨੂੰ ਗਰੀਬ ਆਦਮੀਆਂ ਨੂੰ ਸਾਰਿਆਂ ਨੂੰ ਅੱਜ ਆਰਾਮਦਾਰੀ ਹੋਈ ਵੀ ਹੈ, ਜਿਹੜਾ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਇਆ ਮਹੀਨੇ ਦਾ ਬਚ ਰਿਹਾ। ਕੀ ਕਹਿੰਦਾ ਇਹ ਪਾਰਟੀਆਂ ਨੇ ਲੀਡਰ ਨੇ ਇੱਕ ਦੂਜੇ ਦੇ ਤਵਾ ਲਾਉਂਦੇ ਆ, ਜਾਣੀ ਪਬਲਿਕ ਦਾ ਕੋਈ ਨਹੀਂ ਕਹਿ ਰਹੀ ਜਿਹਨੂੰ ਅੱਜ ਪੰਜ ਹਜ਼ਾਰ ਰੁਪਇਆ ਪੈਨਸ਼ਨ ਨੇ ਸਮਝ ਲਓ, ਉਹ ਜਿਹੜਾ ਬਿੱਲ ਮਾਫ ਹੋ ਗਿਆ।
ਹਾਂ, ਉਹ ਸਾਰਾ ਲੋਡ ਸਰਕਾਰ ਤੇ ਪੈਣਾ।
ਕੀ ਕਹਿੰਦਾ ਉਹ ਲੋਡ ਸਰਕਾਰ ਤੇ ਹੀ ਪੈਣਾ, ਕਰ ਤਾਂ ਇਹ ਵੀ ਸਕਦੇ ਨੇ।
ਕੈਪਟਨ ਨੇ ਕੁਛ ਕਰਿਆ? ਤੁਹਾਡੇ ਨੇੜੇ ਦੀ ਸੀਗੇ ਪੰਜ ਸਾਲ ਚ ਕੈਪਟਨ ਨੇ।
ਉਹਦਾ ਆ ਕੇ ਨੱਥ ਚੂੜਾ ਚੜਾ ਜਾਂਦਾ ਉਹਦਾ ਵੀ ਤੁਹਾਨੂੰ ਬਚਾਤਾ, ਹੋਰ ਕੁਛ ਨਹੀਂ ਕਰਿਆ।
ਨਹੀਂ, ਉਹ ਕਹਿੰਦੇ ਵੀ ਮੈਂ ਬਾਨਵੇਂ ਪਰਸੈਂਟ ਵਾਅਦੇ ਪੂਰੇ ਕਰ ਗਿਆ।
ਨਾ, ਸਾਨੂੰ ਤਾਂ ਕੋਈ ਨਹੀਂ ਲੱਗਿਆ ਬਈ ਕਰਤਾ ਨਾ। ਬਸ ਆਹ ਜ਼ਰੂਰ ਹੈ, ਪਟਿਆਲੇ ਵਾਲਿਆਂ ਨੂੰ ਬਚਾ ਜਾਂਦਾ ਤਾ ਉਹ ਨੱਥ ਚੂੜਾ ਦੇ ਕੇ, ਚਾਹੇ ਜਿੱਥੇ ਮਰਜ਼ੀ ਹੋਵੇ ਤਾਂ ਵੀ ਆ ਜਾਂਦਾ ਤਾ। ਹੂੰ ਐਤਕੀ ਹੁਣ ਉਹਨੇ ਉਹ ਵੀ ਨਹੀਂ ਆਉਣਾ ਹੈ।
ਹੁਣ bjp ਦੇ ਵਿੱਚ ਨੇ ਨਾ, ਡਰਦੇ ਡਰਦੇ ਨੇ ਉਹ।
ਹਾਂ, ਹੁਣ ਉਹਨੇ ਉਹ ਵੀ ਨਹੀਂ ਆਉਣਾ ਹੈ।
ਇਹ ਗੱਠਜੋੜ ਕਰਨ ਨੂੰ ਫਿਰਦੇ ਨੇ, ਜੇ ਹੋ ਗਿਆ ਤੇਰਾਂ ਤਰੀਕ ਕਹਿ ਰਹੇ ਨੇ ਵੈਸੇ ਕੱਲ ਨੂੰ akalidal ਤੇ bjp ਦਾ, ਫਿਰ ਬਣੂਗਾ ਦੋਵਾਂ ਦਾ ਕੁਛ ਪੰਜਾਬ ਪਿੰਡਾਂ 'ਚ ਤੁਹਾਡੇ ਕੋਲ ਆਉਣਗੇ?
bjp ਦਾ ਸਾਡੇ ਖਤਮ ਆ, ਜਦ ਤੱਕ ਕੋਈ ਜ਼ਿਮੀਂਦਾਰਾਂ ਦਾ ਨਹੀਂ ਲੋਟ ਆਉਂਦਾ ਕੰਮ।
ਹਾਂ,
ਜੇ ਜ਼ਿਮੀਂਦਾਰਾਂ ਦਾ ਲੋਟ ਆ ਗਿਆ ਫਿਰ ਕੁਛ ਸੀਟਾਂ ਲਿਜਾ ਸਕਦੇ ਨੇ, ਨਹੀਂ ਤਾਂ ਇਹਨਾਂ ਦਾ ਪੱਤਾ ਸਾਫ਼ ਹੈ।
ਨਹੀਂ, ਮਤਲਬ ਜੇ akalidal ਵਾਲੇ ਚਾਹੁੰਦੇ ਨੇ ਵੀ ਅਸੀਂ bjp ਨਾਲ ਮਿਲ ਕੇ ਫਾਇਦਾ ਲੈ ਜਾਂਗੇ, ਫਿਰ ਫਾਇਦਾ ਹੋਊਗਾ ਜੇ?
ਉਹਦਾ ਸਮਾਂ akalidal ਹੋਰ ਥੱਲੇ ਲੱਗ ਜੂ, ਜਾਂ ਜ਼ਿਮੀਂਦਾਰਾਂ ਦੇ ਵਿਚਾਰਿਆਂ ਦੇ ਵਾਅਦੇ ਪੂਰੇ ਨਹੀਂ ਹੋਣੇ।
ਤੁਸੀਂ ਪੁੱਛੋਗੇ ਜੇ ਤੁਹਾਡੇ ਕੋਲ ਆਉਣਗੇ ਉਹ, ਚਾਹੇ akalidal ਵਾਲੇ ਆਉਣ ਚਾਹੇ bjp ਵਾਲੇ ਆਉਣ, ਕਿਉਂਕਿ ਪਹਿਲਾਂ ਵੀ ਇਕੱਠੇ ਸੀ ਜਦੋਂ ਕਿਸਾਨੀ ਅੰਦੋਲਨ ਚੱਲਿਆ ਇਹ।
ਨਾ ਨਾ, ਪੁੱਛ ਲੈਂਗੇ, ਪੁੱਛਣ ਨੂੰ ਸਾਨੂੰ ਕਹਿਣ ਨੂੰ ਕੀ ਆ।
ਪਿੰਡਾਂ 'ਚ ਲੋਕ ਪੁੱਛਣਗੇ ਹੀ।
ਜਾਂ ਪੁੱਛਣਗੇ ਹੀ, ਸਵਾਲ ਕਰਨਗੇ। ਅਗਰ ਜ਼ਿਮੀਂਦਾਰਾਂ ਦਾ ਉਹ ਫੈਸਲਾ ਉਹ ਕਰ ਰਹੇ ਨੇ, ਮਨਜ਼ੂਰ ਕਰ ਰਹੇ ਨੇ, ਫਿਰ ਸੀਟਾਂ ਕੁਛ ਲਿਜਾ ਸਕਦੇ ਨੇ, ਕੋਈ ਬੜੀ ਗੱਲ ਨਹੀਂ। ਪਰ ਜ਼ਿਮੀਂਦਾਰ ਤਾਂ ਸਾਡੇ ਸ਼ੰਭੂ ਬਾਰਡਰ ਤੇ ਰੋਲ ਰਹੇ ਨੇ ਵਿਚਾਰੇ, ਗੋਲੀਆਂ ਵੱਜ ਰਹੀਆਂ, ਮਾਮਾ ਦੇ ਪੁੱਤ ਮਰ ਰਹੇ ਨੇ। ਕੀ ਕਹਿੰਦਾ ਮਰ ਰਹੇ ਨਾ, ਤੁਹਾਡੇ ਸਾਹਮਣੇ ਹੀ ਮਰ ਰਹੇ ਨੇ।
ਹੂੰ, ਸਹੀ ਹੈ ਜੀ।
ਕੀ ਕਰਤਾ ਉਹ? ਰ- ਰਿਪੋਰਟ ਵੀ ਹੋ ਗਈ, ਸਭ ਕੁਝ ਹੋ ਗਿਆ, ਅਣਸ਼ੱਕੀ ਬੰਦੇ ਲਿਖਾਤੇ ਵੀ ਇਹ ਨਹੀਂ ਪਤਾ ਕਿਹੜਾ ਗੋਲੀ ਮਾਰ ਗਿਆ। ਕੀ ਸਰਕਾਰ ਨੂੰ ਪਤਾ ਨਹੀਂ ਵੀ ਕਿਹਨੇ ਮਾਰੀ ਆ? ਮਰ ਤਾਂ ਦੋ ਭੈਣਾਂ ਦਾ ਭਾਈ ਗਿਆ ਉਹ, ਸਰਕਾਰ ਦਾ ਤਾਂ ਕੁਝ ਨਹੀਂ ਗਿਆ।
ਬਿਲਕੁਲ।
ਉਹ ਵਿਚਾਰੇ ਜ਼ਿਮੀਂਦਾਰ ਰੋਲ ਰਹੇ ਆ ਸਾਰੇ ਸ਼ੰਭੂ ਬਾਰਡਰਾਂ ਤੇ।
ਬਿਲਕੁਲ। ਅੰਕਲ ਜੀ, ਤੁਹਾਡੇ ਇੱਧਰ ਡਾਕਟਰ ਅਮਰ ਸਿੰਘ ਨੇ ਨਾ ਹੁਣ ਐਮਪੀ, ਤੁਹਾਡੇ ਆਏ ਨੇ ਇੱਥੇ ਕਦੇ?
ਨਾ ਜੀ, ਆਏ ਨਹੀਂ।
ਦੇਖਿਆ ਨਹੀਂ ਕਦੇ ਵੀ ਪੰਜ ਸਾਲਾਂ 'ਚ?
ਨਾ, ਸਾਡੇ ਪਹਿਲਾਂ ਵੀ ਐਮਐਲਏ ਨਹੀਂ ਸੀ ਕੋਈ ਆਉਂਦਾ। ਸਾਡੇ ਤਾਂ ਰਘਵੀਰ ਸਿੰਘ ਆਏ ਆ ਜਿਹਨੇ ਨੱਬੇ ਲੱਖ ਰੁਪਇਆ ਸਾਡੇ ਪਿੰਡ ਨੂੰ ਦੇ ਦਿੱਤਾ, ਝਾੜੂ ਵਾਲਾ ਜੀ। ਸਾਡੇ ਉਹ ਪੈਲਸ ਬਣਾਇਆ ਵਾ, ਸ਼ਹਿਰ 'ਚ ਪੈਲਸ ਨਹੀਂ ਹੋਊਗਾ ਉਹੋ ਜਿਹਾ।
ਹੁਣ ਦੂਏ ਦੂਏ ਬੰਦਿਆਂ ਦਾ ਕਹਿਣਾ ਹੀ ਆ ਵੀ ਝਾੜੂ ਵਾਲੇ ਮਾੜੇ ਆ ਯਾਰ। ਕੀ ਕਹਿੰਦਾ ਨੱਬੇ ਲੱਖ ਰੁਪਇਆ ਦੱਸੋ ਕਿਹੜਾ ਬਾਂਹ ਕੱਢ ਕੇ ਕਹਿੰਦਾ, ਕਿਹੜੇ ਐਮ ਐਲ ਏ ਨੇ ਸਾਡੇ ਪਿੰਡ ਨੂੰ ਦਿੱਤਾ?
ਜੇ ਮੰਨ ਲਓ ਡਾਕਟਰ ਅਮਰ ਸਿੰਘ ਨੂੰ congress ਪਾਰਟੀ ਫੇਰ ਅਨਾਉਂਸ ਕਰਦੀ ਹੈ, ਫੇਰ ਆਉਣਗੇ? ਫਿਰ ਮਤਲਬ ਵੋਟਾਂ ਵੇਲੇ ਹੀ ਆਉਂਦੇ ਨੇ ਇਹ?
ਇਹ ਵੋਟਾਂ ਟਾਈਮ ਹੀ ਆਉਂਦੇ ਜੀ, ਜਿਹੜੇ ਐਮ ਪੀ ਨੇ ਨਾ, ਇਹ ਵੋਟਾਂ ਟਾਈਮ ਹੀ ਆਉਂਦੇ ਨੇ, ਉਹ ਨਹੀਂ ਆਉਂਦਾ ਕੋਈ ਸਾਡੇ।
ਤੁਹਾਡਾ ਕੋਈ ਮੁੱਦਾ ਚੁੱਕਿਆ ਉੱਥੇ ਇਹਨਾਂ ਨੇ ਸ- ਸੈਸ਼ਨ 'ਚ?
ਕਿਹਦਾ ਜੀ?
ਡਾਕਟਰ ਅਮਰ ਸਿੰਘ ਨੇ ਤੁਹਾਡਾ ਮੁੱਦਾ ਚੁੱਕਿਆ ਕਿ ਉੱਥੇ ਸਦਨ 'ਚ?
ਨਹੀਂ, ਕੋਈ ਨਹੀਂ ਚੁੱਕਿਆ ਜੀ। ਅਸੀਂ ਤਾਂ ਗਰੀਬ ਆਦਮੀ ਆ, ਨਰੇਗਾ 'ਚ ਕੰਮ ਕਰਨ ਵਾਲੇ ਆ, ਸਾਡਾ ਤਾਂ ਕੋਈ ਨਹੀਂ ਚੱਕਿਆ। ਦਿਹਾੜੀ ਦੱਪੇ ਵਾਲੇ ਆਦਮੀ।
ਐ- ਐਤਕੀ ਐਤਕੀ ਕੀ ਲੱਗਦਾ ਤੁਹਾਨੂੰ ਚਾਰ ਪਾਰਟੀਆਂ 'ਚ ਕਿਹੜੀ ਮਤਲਬ ਜਾਊਗੀ ਅੱਗੇ ਲੋਕ ਸਭਾ ਚੋਣਾਂ 'ਚ? ਪੰਜਾਬ 'ਚ ਤੇਰਾਂ ਸੀਟਾਂ ਨੇ, ਵੱਧ ਸੀਟਾਂ ਕਿਹੜੀ ਪਾਰਟੀ ਲੈ ਜਾਊਗੀ?
ਵੱਧ ਤਾਂ ਜੀ ਝਾੜੂ ਵਾਲੇ ਲੈ ਕੇ ਜਾਣਗੇ। ਹਾਂ ਜੀ,
ਅੰਦਾਜ਼ੇ ਨਾਲ ਦੱਸੋ ਕਿੰਨੀਆਂ ਕੁ ਤੇਰਾਂ ਚੋਂ ਲੈ ਜਾਣਗੇ?
ਅੱਠ ਨੌ ਲੈ ਜਾਣਗੇ ਜੀ। ਹੂੰ, ਹਾਂ ਜੀ।
ਧੰਨਵਾਦ। ਤਾਂ ਸਾਡੇ ਨਾਲ ਪਿੰਡ ਦੇ ਵੱਖ-ਵੱਖ ਬਜ਼ੁਰਗ ਨ- ਜਾਂ ਹੋਰ ਲੋਕ ਜਿਨ੍ਹਾਂ ਨੇ ਆਪਣੀ ਆਪਣੀ ਰਾਏ ਰੱਖੀ ਹੈ, ਪੁਰਾਣੇ ਕਲਚਰ ਨੂੰ ਲੈ ਕੇ ਹੁਣ ਦੇ ਵਿੱਚ ਕਿੰਨਾ ਕੁ ਫਰਕ ਆਇਆ ਹੈ ਤੇ ਕੁਝ ਸਿਆਸਤ ਦੀਆਂ ਗੱਲਾਂ ਬਾਤਾਂ ਵੀ ਇਹਨਾਂ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ, ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi Media, Fatehgarh Sahib.